ਜਾ ਰਿਹਾ। ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ ਦੇ ਸ਼੍ਰੀ ਰਾਮ ਚੌਂਕ ਤੋਂ ਦਿਖਾ ਰਹੇ ਆ, ਜਿੱਥੇ ਕਿ ਨਿੰਦਰ ਥਾਪਰ ਨੇ ਜਿਹੜੇ ਉਹਨਾਂ ਵੱਲੋਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਜਿਹੜਾ ਹੈ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਆ। ਤੁਸੀਂ ਤਸਵੀਰ ਦੇਖੋ।
ਸਮਾਜਵਾਦੀ ਜਿੰਦਾਬਾਦ! ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ! ਜੈਕਾਰਾ ਵੀਰ ਬਜਰੰਗੇ!
ਪਾਸੇ ਸ਼ਿਵ ਸੈਨਾ ਸਮਾਜਵਾਦੀ ਲੀਡਰ ਦੂਸਰੇ ਪਾਸੇ ਨੇ। ਦੱਸਦੇ ਕਿ ਆਹ ਦੇਖੋ, ਚਰਨਜੀਤ ਚੰਨੀ ਦੇ ਪੋਸਟਰ ਫੜ ਕੇ ਖੜੇ ਹੋਏ ਆ ਬੰਦੇ।
ਚੰਨੀ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ। ਕਾਂਗਰਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖ ਸਕਦੇ ਹੋ, ਗੱਲਬਾਤ ਹੋ ਗਿਆ ਕੰਮ।
ਦੇਖ ਸਕਦੇ ਹੋ ਕਿ ਜਿਹੜਾ ਪੁਤਲਾ ਫੂਕਿਆ ਗਿਆ।
ਫੂਕਿਆ ਜਾ ਰਿਹਾ ਹੈ।
ਕੋਈ ਮਾਮਲਾ ਜਿਹੜਾ ਜਲੰਧਰ ਤੋਂ ਤੁਹਾਨੂੰ ਸਾਂਝਾ ਕਰ ਰਹੇ ਹਾਂ, ਜਲੰਧਰ ਦੇ ਸ਼੍ਰੀ ਰਾਮ ਚੌਂਕ ਦੇ ਵਿੱਚ ਜਿਹੜਾ ਕਿ ਅੱਜ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ, MP, member of parliament ਨੇ ਜੋ ਬਿਆਨ ਦਿੱਤੇ ਸੀਗੇ, ਸ਼ਿਵ ਸੈਨਾ ਸਮਾਜਵਾਦੀ ਕੜੇ ਸ਼ਬਦਾਂ ਨਾਲ ਉਹਦੀ ਨਿੰਦਿਆ ਕਰਦੀ ਹੈ। ਉਸਨੇ ਕਿਹਾ ਸੀ ਐਮਪੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕੀਤੀ ਜਾਵੇ। ਜਿਹੜੀ ਉਹਦੀ ਸੋਚ ਹੈ, ਬੜੀ ਨਿਕੰਮੀ ਸੋਚ ਹੈ ਚੰਨੀ ਦੀ, ਕਿ ਜਿਹੜਾ ਕਿ ਤੁਹਾਨੂੰ ਜਿਵੇਂ ਪਤਾ ਕਿ ਪਿਛਲੇ ਦਿਨੀ ਜਾਂ ਪਿਛਲੇ ਕਈ ਚਿਰ ਤੋਂ ਅੰਮ੍ਰਿਤਪਾਲ ਦਾ ਖੌਫ ਪੂਰੇ ਪੰਜਾਬ ਭਰ ਦੇ ਵਿੱਚ ਫੈਲਿਆ ਹੋਇਆ ਸੀਗਾ।
ਫਰੇਮ ਨਹੀਂ ਆ ਰਿਹਾ ਤਾਂ।
ਅੰਮ੍ਰਿਤਪਾਲ ਦੀ ਜਿਹੜੀ ਸੋਚ ਸੀ, ਖਾਲਿਸਤਾਨੀ ਸੋਚ ਸੀ, ਜਿਹੜੀ ਉਹਦੀ ਸੋਚ ਸੀ, ਸਰਕਾਰਾਂ ਨੂੰ ਹਕੂਮਤਾਂ ਕਹਿਣਾ, ਇੱਦਾਂ ਦੇ ਭੜਕਾਊ ਭਾਸ਼ਣ ਦੇਣੇ, ਅਗਰ ਉਹ ਬਾਹਰ ਆਂਦਾ ਵਾ ਤੇ ਉਹ ਟਾਈਮ ਦੂਰ ਨਹੀਂ ਕਿ ਜਦੋਂ 84 ਵਾਲਾ ਦੌਰ ਇੱਥੇ ਫਿਰ ਆ ਜਾਏਗਾ। ਇਸ ਕਰਕੇ ਸਾਡੀ ਸ਼ਿਵ ਸੈਨਾ ਸਮਾਜਵਾਦੀ ਇਹਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦੀ ਹੈ। ਚਰਨਜੀਤ ਸਿੰਘ ਚੰਨੀ ਨੂੰ ਸ਼ੇਮ ਔਨ you ਕਹਿੰਦੇ ਆ ਕਿ ਤੂੰ ਮੈਂਬਰ ਆਫ ਪਾਰਲੀਮੈਂਟ ਬਣ ਕੇ ਐਦਾਂ ਦਾ ਭਾਸ਼ਣ ਉੱਥੇ ਜਾ ਕੇ ਦੇ ਰਿਹਾ ਵੈਂ ਕਿ ਤੇਰਾ ਸਿਰ ਫਿਰ ਚੁੱਕਾ ਹੋਇਆ, ਤੈਨੂੰ ਅਕਲ ਹੈ ਨਹੀਂਗੀ ਕਿ ਤੂੰ ਚਾਹੁੰਦਾ ਵੈਂ ਕਿ ਇੱਥੇ ਫਿਰ ਦੁਬਾਰਾ ਉਗਰਵਾਦ ਦਾ ਪਹਿਰਾ ਹੋ ਜਾਵੇ। ਅਗਰ ਸਾਡੇ ਇੰਦਰਾ ਗਾਂਧੀ ਜੀ ਵੀ ਉਸ ਟਾਈਮ ਇਦਾਂ ਹੀ ਐਨਐਸਏ ਲੱਗੀ ਸੀ, ਉਦੋਂ ਵੀ ਉਹ ਮਾਰੇ ਗਏ ਸੀ। ਸਰਦਾਰ ਬੇਅੰਤ ਸਿੰਘ ਹੁਣਾਂ ਦਾ ਵੀ ਇਦਾਂ ਹੀ ਕਤਲੇਆਮ ਕੀਤਾ ਗਿਆ ਸੀਗਾ।
ਚੰਨੀ ਜਿਹੜੀ ਸੋਚ ਹੈ, ਕਾਂਗਰਸ ਸਰਕਾਰ ਦਾ ਨੁਮਾਇੰਦਾ ਹੋਣ ਦੇ, ਐਮਪੀ ਹੋਣ ਦੇ ਨਾਤੇ ਉਹਨੇ ਇਹ ਨਹੀਂ ਸੋਚਿਆ ਕਿ ਮੈਂ ਕਿਹੜੀ ਭਾਸ਼ਾ ਯੂਜ਼ ਕਰ ਰਿਹਾ, ਮੈਂ ਮੈਂਬਰ ਆਫ ਪਾਰਲੀਮੈਂਟ ਦੇ ਅੰਦਰ ਜਾ ਕੇ ਮੈਂ ਕਿਹੜੀ ਮੰਗ ਕਰ ਰਿਹਾ। ਮੈਂ ਮੰਗ ਤੂੰ ਕਰ ਦੇਸ਼ ਦੀ, ਦੇਸ਼ ਦੇ ਲੋਕਾਂ ਦੀ ਕਰ, ਗਰੀਬੀ ਦੀ ਕਰ, ਮਹਿੰਗਾਈ ਦੀ ਕਰ। ਉਹ ਮੰਗ ਕੀਤੀ ਜਿਹੜੀ ਜਾਇਜ਼ ਤੇ ਲੋਕੀ ਤੇਰੇ ਨਾਲ ਸਹਿਮਤ ਵੀ ਹੋ। ਤੂੰ ਕਹਿ ਰਿਹਾ ਕਿ ਅੰਮ੍ਰਿਤਪਾਲ ਦੀ ਰਿਹਾਈ ਕੀਤੀ ਜਾਵੇ, ਐਨਐਸਏ ਹਟਾਈ ਜਾਵੇ। ਕਿਉਂ ਹਟਾਈ ਜਾਵੇ?
ਥਾਪਰ ਜੀ, ਇੱਕ ਸਵਾਲ ਹੈ, ਜਿਹੜੀ ਇਹ ਮੰਗ ਉਹਨਾਂ ਨੇ ਕਿੱਥੇ ਲੋਕ ਸਭਾ ਦੇ ਅੰਦਰ ਉਠਾਈ ਗਈ ਹੈ?
ਬਿਲਕੁਲ ਜੀ, ਲੋਕ ਸਭਾ ਦੇ ਅੰਦਰ ਹਟਾਈ ਹੈ। ਉਹਦੇ ਸਾਰੀ ਵੀਡੀਓ ਹੈ ਮੀਡੀਆ, ਤੁਹਾਡੇ ਹੀ ਮੀਡੀਆ ਦੇ ਮਾਧਿਅਮ ਅਸੀਂ ਸਾਰੀ ਉਹ ਨਿਊਜ਼ ਦੇਖੀ ਹੈ। ਅਸੀਂ ਰੋਜ਼ ਦੇਖਦੇ ਸੀ, ਪਰ ਕਿਤੇ ਨਾ ਕਿਤੇ ਕਿ ਜਿਹੜੇ ਲੋਕ ਹੈ, ਸਰਕਾਰਾਂ ਹੈ, ਉਹ ਵੀ ਪਤਾ ਨਹੀਂ ਕਿਉਂ ਚੁੱਪੀ ਦੀ ਸਾਥ ਮਰਦੀ ਆ, ਪਰ ਸਰਕਾਰਾਂ ਦੇ ਕਈ ਨੁਮਾਇੰਦਿਆਂ ਨੇ ਵੀ ਉਹਦੇ ਖਿਲਾਫ ਬਿਆਨ ਲਗਾਇਆ। ਈਵਨ ਕਿ ਕਾਂਗਰਸ ਸਰਕਾਰ ਦੇ ਵੀ ਨੁਮਾਇੰਦਿਆਂ ਨੇ ਉਹਦੇ ਖਿਲਾਫ ਕਿਹਾ ਕਿ ਇਹ ਜਿਹੜੇ ਇਹਨੇ ਬਿਆਨ ਦਿੱਤੇ ਆ, ਉਹ ਨਹੀਂ ਦੇਣੇ ਚਾਹੀਦੇ ਸੀਗੇ।
ਜੀ, ਪਰ ਕਿਤੇ ਨਾ ਕਿਤੇ ਹੁਣ ਉਹ ਐਮਪੀ ਬਣ ਚੁੱਕੇ ਨੇ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਲੋਕਾਂ ਦਾ ਫਤਵਾ ਸੀਗਾ ਉਹ,
ਲੋਕਾਂ ਨੇ ਇੱਕ ਫਤਵਾ ਦਿੱਤਾ ਹੈ, ਜਿਹੜਾ ਖਡੂਰ ਸਾਹਿਬ ਸਭਾ ਦੇ ਹਲਕੇ ਦੇ ਐਮਪੀ ਨੇ ਉਹ।
ਦੇਖੋ ਜੀ, ਲੋਕਾਂ ਦਾ ਜਿਹੜਾ ਫਤਵਾ ਸੀਗਾ ਕਿ ਜਿਹੜੇ ਉੱਥੇ ਖਡੂਰ ਸਾਹਿਬ ਦੇ ਲੋਕ ਨੇ, ਉਹ ਜਿਵੇਂ ਕਿ ਇੱਕ ਪਾਰਟੀ ਜਾਂ ਇੱਕ ਕਮੇਟੀ ਜੋ ਇਕੱਠੀ ਹੋ ਜਾਂਦੀ ਨਾ, ਤੇ ਉਹ ਆਪਣਾ ਜਿਹੜਾ ਮਰਜ਼ੀ ਧੜਾ ਬਣਾ ਸਕਦੀ ਹੈ।
ਕਿਉਂਕਿ ਲੋਕਤੰਤਰ 'ਚ ਅਧਿਕਾਰ ਹੈ ਜੀ ਕਿਸੇ ਨੂੰ ਵੀ।
ਉਹ ਇੱਕ ਧੜਾ ਬਣ ਚੁੱਕਾ ਹੈ। ਪਰ ਮੈਂ ਇਹ ਨਹੀਂ ਕਹਾਂਗਾ ਕਿ ਉਹ ਤੇਰੇ ਲੋਕ ਪਾਗਲ ਸੀ, ਪਰ ਉਹਨਾਂ ਨੇ ਇੱਕ ਸੋਚ ਦੇ ਸਮਝ ਤੇ ਇਹਨੂੰ ਵੋਟ ਜ਼ਰੂਰ ਪਾਈ ਆ। ਪਰ ਕਿਤੇ ਨਾ ਕਿਤੇ ਜਿਹੜੀ ਇਹਦੀ ਪਹਿਲੀ ਵੀਡੀਓ ਅਸੀਂ ਦੇਖ ਚੁੱਕੇ ਹਾਂ, ਜਿਹੜੀ ਇਹਦੀ ਪਹਿਲੀ ਪਿਕਚਰ ਦੇਖ ਚੁੱਕੇ ਹਾਂ ਅੰਮ੍ਰਿਤਪਾਲ ਦੀ, ਉਹ ਇੱਕ ਖੌਫਨਾਕ ਸੀ। ਇੱਕ ਥਾਣੇ ਦੇ ਅੰਦਰ ਸ਼੍ਰੀ ਬੀੜ ਸਾਹਿਬ ਨੂੰ ਲੈ ਕੇ ਜਾਣਾ, ਉੱਥੇ ਪ੍ਰਸ਼ਾਸਨ ਨੂੰ ਧਮਕਾਉਣਾ, ਉੱਥੋਂ ਬੰਦਾ ਛੁਡਾ ਕੇ ਲਿਆਉਣਾ, ਇਹ ਇੱਕ ਨੀਲੀ ਗੁੰਡਾਗਰਦੀ, ਇੱਕ ਜਿਹੜੀ ਖਾਲਿਸਤਾਨੀ ਸੋਚ ਦੇ ਉੱਤੇ ਹੀ ਉਹਨੇ ਕਦਮ ਚੱਕੇ ਸੀਗੇ। ਪਰ ਨਾ ਖਾਲਿਸਤਾਨ ਕਦੀ ਬਣਿਆ ਹੋਣਾ ਤੇ ਨਾ ਬਣੇਗਾ। ਹਿੰਦੂ ਸਿੱਖ ਏਕਤਾ ਦੇ ਇਹੀ ਪ੍ਰਤੀਕ ਹੈ ਕਿ ਹਿੰਦੂ ਸਿੱਖ ਏਕਤਾ ਬਣੀ ਰਹੇਗੀ।
ਥਾਪਰ ਜੀ, ਸਵਾਲ ਬਹੁਤ ਵੱਡਾ, ਹੋਰ ਵੀ ਆਗੂ ਆ ਰਹੇ, ਹੋਰ ਕਿਉਂ ਨਹੀਂ ਬੋਲਦੇ ਇਸ ਗੱਲ ਬਾਰੇ?
ਸ਼ਿਵ ਸੈਨਾ ਸਮਾਜਵਾਦੀ ਹਮੇਸ਼ਾ ਬੋਲਦੀ ਹੈ ਜੀ। ਅਸੀਂ ਬਾਕੀਆਂ ਦਾ ਤਾਂ ਸਾਨੂੰ ਪਤਾ ਨਹੀਂ, ਲੋਕੀ ਵਿਕੇ ਹੋਏ ਆ ਆਪ ਜਾਂ ਡਰਦੇ ਸਾਈਜ਼ ਜਿੰਦੇ, ਪਰ ਅਸੀਂ ਡਰਦੇ ਸਾਈਜ਼ ਨਹੀਂ ਜਿੰਦੇ।
ਥਾਪਰ ਜੀ, ਕੋਈ ਸ਼ਿਵ ਸੈਨਾ ਨੇਤਾ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ ਨਿਹੰਗਾਂ ਵੱਲੋਂ, ਇਸ ਦੇ ਬਾਰੇ ਕੀ ਬਰੀਫ ਕਰੋਗੇ?
ਹਾਂਜੀ ਜੀ, ਕੀ ਕਹਿਣਾ ਜੀ ਆਪਣਾ?
ਦੇਖੋ ਜੀ, ਹਮੇਸ਼ਾ ਹੀ ਜਿਹੜਾ ਕਿ ਸੁਤੇਲਾ ਵਿਵਹਾਰ ਹਿੰਦੂ ਧਰਮ ਨਾਲ ਹੀ ਹੁੰਦਾ ਵਾ।
ਸਾਡੀ ਪਿੱਛੇ ਕਰ।
ਪਿਛਲੇ ਦਿਨੀ ਤੇ ਲੇਟੈਸਟ ਤੁਸੀਂ ਦੇਖਿਆ ਕਿ ਗੋਰਾ ਥਾਪਰ ਦੇ ਉੱਤੇ ਜਿਹੜਾ ਹਮਲਾ ਹੋਇਆ ਸੀਗਾ, ਉਹ ਵੀ ਇੱਕ ਨਿੰਦਣਯੋਗ ਸੀ। ਉਸ ਤੋਂ ਬਾਅਦ ਹੋਰ ਸਾਰੇ ਹਿੰਦੂ ਨੇਤਾ ਮਨੇ, ਸਾਡੇ ਜਲੰਧਰ ਜੋਤੀ ਚੌਂਕ ਦੇ ਨੇੜੇ ਗਗਨੇਜਾ ਜੀ ਦੀ ਹੱਤਿਆ ਹੋਈ ਸੀਗੀ, ਹੋਰ ਬਹੁਤ ਸਾਰੇ ਨੇਤਾ ਦੀ ਹੱਤਿਆ ਹੋਈ ਸੀ। ਹਮੇਸ਼ਾ ਹਿੰਦੂ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਹਿੰਦੂ ਹੀ ਕਿਉਂ ਮਰਦਾ? ਕਿਉਂਕਿ ਹਿੰਦੂ ਦੇ ਨਾਲ ਸੁਤੇਲਾ ਵਿਵਹਾਰ ਕੀਤਾ ਜਾਂਦਾ।
ਹਾਂਜੀ ਪ੍ਰਧਾਨ ਜੀ, ਤੁਸੀਂ।